ਤੇ ਇਹ ਕੀ ਕ- ਘਟਨਾ ਕਿੱਦਾਂ ਵਾਪਰੀ ਹੈ?
ਘਟਨਾ ਇਸ ਤਰ੍ਹਾਂ ਵਾਪਰੀ ਆ, ਜਿਹੜਾ ਪੱਟੀ ਨੂੰ ਅੱਜ ਥੋੜਾ ਟ੍ਰੈਫਿਕ ਇੱਧਰ ਜਾ ਰਿਹਾ ਥਣੀ, ਟਰਾਲਾ ਇੱਕ ਮੁੜ ਰਿਹਾ ਸੀ ਅੱਗੇ ਪੱਟੀ ਨੂੰ ਜਾ ਰਿਹਾ ਸੀ, ਇੱਕ ਆ ਗੱਡੀ ਅੱਗੇ ਸੀ, ਮੈਂ ਵੀ ਤਰਨਤਾਰਨ ਨੂੰ ਜਾ ਰਿਹਾ ਸੀ ਤੇ ਉਹ ਸਲੋ ਸਲੋ ਸਲੋਲੀ ਸਲੋਲੀ ਜਾ ਰਹੇ ਸੀ। ਉਹ ਟਰਾਲਾ ਮੁੜ ਰਿਹਾ ਸੀ ਸਲੋਲੀ, ਉਹ ਪਿੱਛੋਂ ਇਹ ਆਹ ਟਰਾਲਾ ਆਇਆ, ਇਹ ਐਡੀ ਜ਼ੋਰ ਦੀ ਆਇਆ, ਪਤਾ ਨਹੀਂ ਕੋਈ ਬ੍ਰੇਕ ਨਹੀਂ ਲੱਗੀ, ਇਹਨੇ ਮੇਰੀ ਗੱਡੀ ਨੂੰ ਪਿੱਛੋਂ ਹਿੱਟ ਕੀਤਾ। ਉਸ ਤੋਂ ਬਾਅਦ ਮੇਰੀ ਗੱਡੀ ਇਹਦੇ ਵਿੱਚ ਵੱਜੀ, ਇਹ ਗੱਡੀ ਅੱਗੇ ਟਰਾਲੀ 'ਚ ਵੱਜੀ ਤੇ ਮੇਰੀ ਗੱਡੀ ਤੋਂ ਇੰਨੀ ਜ਼ਿਆਦਾ ਹਿੱਟ ਸੀ ਤੇ ਫਿਰ ਇੱਧਰੋਂ ਟਰਨ ਵੀ ਕਰ ਗਈ, ਇਹ ਸੈਂਡਵਿਚ ਟਾਈਪ ਹੀ ਬਣ ਗਈ। ਉਹ ਤੇ ਪਰਮਾਤਮਾ ਨੇ ਬਚਾ ਲਿਆ।
ਹੁਣ ਅਹ, ਜਿਹੜਾ ਆ ਅਹ, ਪੁਲਿਸ ਨੂੰ ਅਹ,
ਹਾਂ, ਉਹ ਸੌ ਨੰਬਰ ਤੇ ਫੋਨ ਕਰਤਾ ਸੀ।
ਅੱਛਾ, ਤੇ ਇਹ ਜਿਹੜਾ ਡਰਾਈਵਰ ਡਰਾਈਵਰ ਜਿਹੜਾ
ਭੱਜ ਗਿਆ ਟਰਾਲਾ, ਭੱਜ ਗਿਆ।
ਉਹ ਡਰਾਈਵਰ ਦਾ ਪਤਾ ਨਹੀਂ ਲੱਗਾ, ਉਸ ਵੇਲੇ ਨਿਕਲ ਗਿਆ। ਮੈਨੂੰ ਤਾਂ ਹੁਣ ਜਿੰਨੇ ਚਿਰ ਆਹ ਗੱਡੀ, ਮੈਂ ਤਾਂ ਨਿਕਲ ਨਹੀਂ ਸਕਦਾ ਨਹੀਂ ਜਿੰਨੇ ਚਿਰ ਆਹ ਦੋਵਾਂ ਗੱਡੀਆਂ ਦੇ ਵਿਚਕਾਰ ਸੀ ਮੇਰੇ। ਉਹ ਆਹ ਗੱਡੀ ਫਿਰ ਅੱਗੇ ਕੀਤੀ, ਫਿਰ ਮੈਂ ਨਿਕਲਿਆ ਤੇ ਉਹਨੇ ਜਦੋਂ ਪ- ਪਤਾ ਨਹੀਂ ਲੱਗਾ ਕਿੱਧਰ ਗਿਆ।
ਕੀ ਮੰਗ ਕੀ ਹੈ?
ਨਹੀਂ, ਮੇਰੇ ਇਹੀ ਆ, ਚਲੋ ਇਹ ਆਪ- ਇੱਕ ਤੇ ਥੱਲੇ ਆੜੀ ਆ ਰੋਡ ਠੀਕ ਹੋਵੇ ਤਾਂ ਸਾਰਾ ਟ੍ਰੈਫਿਕ ਥੱਲੇ ਦਾ ਵੀ ਦਾ ਪ੍ਰੋਬਲਮ ਨਾ ਆਵੇ ਅੱਗੇ।
ਇਹ ਇਹ ਕਾਰਵਾਈ ਇੱਥੇ ਹੋਣੀ ਚਾਹੀਦੀ ਡਰਾਈਵਰ
ਇਹ ਕਾਰ ਕਾਰਵਾਈ ਤਾਂ ਹੋਈ ਆ, ਬ- ਗ- ਗਲਤੀ ਹੋਣੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ।
ਦੇਖੋ, ਮਤਲਬ ਇਹ ਕੁਦਰਤੀ ਬਚਾ ਗਿਆ, ਜਿਸ ਤਰ੍ਹਾਂ ਮਤਲਬ ਜੇ ਕਿਤੇ ਹੋਰ ਥੋੜਾ ਹੁੰਦਾ ਤੇ ਨੁਕਸਾਨ ਹੋਇਆ ਗੱਡੀ ਦਾ।
ਹੋਰ ਹੋਇਆ ਨੁਕਸਾਨ ਹੁੰਦਾ।
ਦੇਖੋ ਵਿੱਚ ਮਤਲਬ ਉਹ ਸੈਂਡਵਿਚ ਬਣਨ ਵਾਲੀ ਗੱਲ ਹੈ।
ਇਹ ਬਹੁਤ ਪ੍ਰੈਸ ਜ਼ਿਆਦੀ ਹੋ ਗਈ ਆ, ਟਰੱਕ ਦੇ ਯਾਨੀ ਤੇਜ਼ ਸਪੀਡ ਦੇ ਨਾਲ ਆਉਂਦਾ ਸੀ ਤੇ ਇਹਨਾਂ ਨੇ ਇਹ ਤਰਨਤਾਰਨ ਨੂੰ ਜਾਣੀ ਸੀ ਗੱਡੀ, ਦੂਜੀ ਵੀ ਗੱਡੀ ਤਰਨਤਾਰਨ ਨੂੰ ਜਾਣੀ ਸੀ, ਉਹ ਵਿੱਚ ਪ੍ਰੈਸ ਹੋ ਗਈ ਗੱਡੀ, ਬਹੁਤ ਜ਼ਿਆਦਾ ਉਹ ਨੁਕਸਾਨ ਹੋ ਗਿਆ ਜੀ।
ਕਿੰਨੇ ਵਜੇ ਪਏ ਸਵਾਰੀ ਕਿੰਨੀ ਵਜੇ?
ਇਕੱਲੇ ਹੀ ਜਾਣੇ ਸੀ, ਉਹ ਆਪ ਖੁਦ ਹੀ ਇਕੱਲੇ ਹੀ ਜਾਣੇ ਸੀ ਤੇ ਉਹ ਜਿਹੜੀ ਗੱਡੀ ਦੇ ਟਰੱਕ ਦੇ ਵਿੱਚ ਇੱਟਾਂ ਲੱਦੀਆਂ ਵਾ ਤੇ ਉਹ ਜਿਹੜਾ ਧੱਕਾ ਹੀ ਜ਼ਿਆਦਾ ਇੰਨਾ ਜ਼ਿਆਦਾ ਸੀ ਤੇ ਉਹ ਆਣ ਕੇ ਪ੍ਰੈਸ ਹੋਣ ਦੇ ਨਾਲ ਉਹਨਾਂ ਕੋਲ ਤੇ ਨਿਕਲਿਆ, ਕਾਫੀ ਚਿਰ ਬਾਅਦ ਚ ਗਿਆ ਤੇ ਉਹਨਾਂ ਚ ਉਹ ਡਰਾਈਵਰ ਜਿਹੜਾ ਉਹ ਭੱਜ ਗਿਆ ਇੱਥੋਂ।
ਕਾਰਨ ਕੀ ਹੈ ਇੱਥੇ ਜਿਹੜਾ ਇਸ ਨੂੰ?
ਵੇਖੋ ਜੀ, ਇਹ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਜਿਹੜਾ ਉਹ ਰੋਡ ਆ ਥੱਲੇ ਵਾਲਾ ਰੋਡ ਜਲਦੀ ਤੋਂ ਜਲਦੀ ਬਣਨਾ ਚਾਹੀਦਾ ਵਾ, ਕਿਉਂਕਿ ਪਰਲੇ ਪਾਸਿਓਂ ਵੀ ਉਰਲੇ ਪਾਸਿਓਂ ਵੀ ਜਿਹੜਾ ਉਹ ਪੁਲ ਦੇ ਥੱਲੇ ਪਾਣੀ ਖਲੋ ਜਾਂਦਾ ਵਾ, ਲੋਕ ਜਿਹੜੇ ਆ ਅੱਟ ਵੱਟ ਕਰਕੇ ਉਧਰ ਉੱਧਰ ਦੇ ਆਉਂਦੇ ਆ, ਜ਼ਿਆਦਾ ਐਕਸੀਡੈਂਟ ਦੇ ਕਾਰਨ ਇਹ ਵੀ ਬਣਦੇ ਆ।
ਹੂੰ।
ਹਾਂਜੀ,
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਤੇ ਇਹੋ ਹੀ ਆ ਜੀ, ਹੁਣ ਵੇਖੋ ਆਹ ਤੇ ਪ੍ਰਮਾਤਮਾ ਨੇ ਬਚਾਇਆ ਵਾ। ਜਿਸ ਤਰ੍ਹਾਂ ਤੁਹਾਡੇ ਸਾਹਮਣੇ ਦਿਖਦੇ ਐਕਸੀਡੈਂਟ, ਉਧਰ ਨੂੰ ਵੀ ਘੁਮਾ ਕੇ ਵੇਖ ਲਓ, ਬਹੁਤ ਬੁਰੀ ਤਰ੍ਹਾਂ ਫਸਿਆ ਹੈ। ਇਹ ਤੇ ਕਾਰਵਾਈ ਡਰਾਈਵਰ ਤੇ ਤੇ ਹੋਣੀ ਹੋਣੀ ਆ, ਬਾਕੀ ਰੋਡ ਜਲਦੀ ਤੋਂ ਜਲਦੀ ਬਣੇ ਜਿਹੜਾ ਵਾ ਤੇ ਉਹ ਛੇਤੀ ਵਧੀਆ ਹੱਲ ਹੋ ਜਾਊਗਾ।
ਤੋਂ ਸਾਨੂੰ ਇਨਫੋਰਮ ਮਿਲੀ ਕਿ ਇਦਾਂ ਐਕਸੀਡੈਂਟ ਹੋਇਆ ਫੁੱਲਪੁਰ ਨਹਿਰਾਂ ਤੇ। ਵਿਦਇਨ ਨੌਂ ਮਿੰਟਸ ਚਾਰ ਵਜੇ ਅਸੀਂ ਇੱਥੇ ਪਹੁੰਚ ਕੀਤੀ ਹੈ। ਇੱਥੇ ਆ ਕੇ ਦੇਖਿਆ truck driver ਜਿਹੜਾ ਮੌਕੇ ਤੋਂ ਫਰਾਰ ਪਾਇਆ ਗਿਆ ਵਾ। ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਕੋਈ ਜ਼ਖਮੀ ਹਾਲਤ 'ਚ ਨਹੀਂ ਪਾਇਆ ਗਿਆ। ਮੌਕੇ ਤੇ ਸਦਰ ਤਰਨਤਾਰਨ ਇਨਫੋਰਮ ਕੀਤਾ ਗਿਆ ਹੈ। ਕ੍ਰੇਨ ਨੂੰ ਬੁਲਾਇਆ ਗਿਆ, ਉਹ ਆ ਰਹੀ ਹੈ ਤੇ ਰੋਡ ਕਲੀਅਰ ਕਰਵਾ ਦਿੱਤਾ ਜਾਊਗਾ।
ਹਾਦਸੇ ਦਾ ਕਾਰਨ ਕੀ ਮੰਨਦੇ ਹੋ ਇੱਥੇ ਆਣ ਕੇ ਅਹ, ਜੋ ਵੇਖਿਆ ਤੁਸੀਂ?
ਹਾਦਸੇ ਦਾ ਕਾਰਨ ਸਰ, ਜਿਹੜਾ ਮੇਨ ਇੱਥੇ ਤਿੱਖਾ ਮੋੜ ਪੈਂਦਾ ਹੈ, ਪੱਟੀ ਮੋੜ, ਉਹਦੇ ਕਰਕੇ ਆਵਾਜਾਈ ਜ਼ਿਆਦੀ ਹੈ। ਮੋੜਨ ਲੱਗਿਆਂ ਟਰੱਕ ਤੋਂ ਕੰਟਰੋਲ ਨਹੀਂ ਹੋਇਆ, ਗੱਡੀਆਂ ਰੁਕੀਆਂ ਹੋਈਆਂ ਸੀ, ਉਹ ਸਿੱਧਾ ਗੱਡੀਆਂ ਟਕਰਾ ਗਿਆ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਹਾਂਜੀ, ਜ਼ਖਮੀ ਕੋਈ ਨਹੀਂ ਹੋਇਆ ਭਾਜੀ।
ਜ਼ਖਮੀ ਕਿੰਨੇ ਹੋਏ? ਜ਼ਖਮੀ ਕੋਈ ਨਹੀਂ।
ਹਾਂ, ਦੋ ਡਰਾਈਵਰ ਦੀ ਗੱਡੀਆਂ ਦੇ ਵਿੱਚ ਇੱਕ ਇੱਕ ਜਣਾ, ਉਹ ਸਹੀ ਸਲਾਮਤ ਨੇ।
ਤੇ ਟਰੱਕ ਵਾਲਾ ਭੱਜ ਗਿਆ?
ਹਾਂਜੀ, ਟਰੱਕ ਵਾਲਾ ਮੌਕੇ ਤੋਂ ਫਰਾਰ ਪਾਇਆ ਗਿਆ ਜੀ।
ਹੁਣ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਸਰ, ਇਹ ਉੱਥੇ ਥਾਣੇ ਇਨਫੋਰਮ ਕਰ ਦਿੱਤਾ ਗਿਆ ਹੈ, ਹਾਈਡਰ ਮੰਗਾਈ ਗਈ ਹੈ, ਰੋਡ ਖਾਲੀ ਕਰਵਾਇਆ ਜਾਏਗਾ, ਉਹਨਾਂ ਦੇ ਬਿਆਨ ਹੋਣਗੇ ਤੇ ਬਾਕੀ ਬਣਦੀ ਕਾਰਵਾਈ ਅਗਲੀ ਜੋ ਵੀ ਆ ਉਹ ਸਦਰ ਤਰਨਤਾਰਨ ਥਾਣਾ ਹੀ ਕਰੇਗਾ।